ਫਤਿਹ ਦੀ ਸਾਂਝ ਪਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਰਚਨਾ ਹੈ ਗੁਰੂ ਦਸ਼ਮੇਸ਼ ਬਾਰੇ, ਪਿਤਾ ਦਸ਼ਮੇਸ਼ ਬਾਰੇ। ਪਿਤਾ ਦਸ਼ਮੇਸ਼ ਬਾਰੇ ਕੀ ਲਿਖਾਂ, ਪਿਤਾ ਦਸ਼ਮੇਸ਼ ਬਾਰੇ ਕੀ ਲਿਖਾਂ, ਸ਼ਬਦ ਨਾ ਸੁੱਝੇ ਕੋਈ। ਜਦ ਜਦ ਸੋਚਾਂ ਤਦ ਤਦ ਅੱਖ ਮੇਰੀ ਨਮ ਹੋਈ। ਉਹਦਾ ਜਜ਼ਬਾ ਵੇਖੋ, ਉਹਦਾ ਜਜ਼ਬਾ ਵੇਖੋ, ਉਹਦੀ ਉਮਰ ਨਿਆਣੀ। ਉਹਦਾ ਜਜ਼ਬਾ ਵੇਖੋ, ਉਹਦੀ ਉਮਰ ਨਿਆਣੀ, ਪਿਓ ਤੋਰ ਕੇ ਆਪਣਾ ਗੱਲ ਕਰੇ ਸਿਆਣੀ। ਉਹਦਾ ਜਜ਼ਬਾ ਵੇਖੋ, ਉਹਦੀ ਉਮਰ ਨਿਆਣੀ, ਪਿਓ ਤੋਰ ਕੇ ਆਪਣਾ ਗੱਲ ਕਰੇ ਸਿਆਣੀ। ਵਿੱਚ ਪਟਨੇ ਅਵਤਾਰ ਧਾਰਿਆ, ਵਿੱਚ ਪਟਨੇ ਅਵਤਾਰ ਧਾਰਿਆ, ਸਿਦਕ ਨਾ ਹਾਰੀ, ਸਿਦਕ ਨਾ ਹਾਰੀ, ਪਰਿਵਾਰ ਵਾਰਿਆ। ਵਿੱਚ ਪਟਨੇ ਅਵਤਾਰ ਧਾਰਿਆ, ਸਿਦਕ ਨਾ ਹਾਰੀ, ਪਰਿਵਾਰ ਵਾਰਿਆ। ਨਿੱਕੀ ਉਮਰੇ ਉਹਨੇ ਜਾਣ ਲਿਆ ਸੀ, ਨਿੱਕੀ ਉਮਰੇ ਉਹਨੇ ਜਾਣ ਲਿਆ ਸੀ, ਜ਼ਾਲਿਮ ਨੂੰ ਪਹਿਚਾਨ ਲਿਆ ਸੀ। ਤਾਈਓ ਖਾਲਸਾ ਪੰਥ ਸਜਾਇਆ, ਅੰਮ੍ਰਿਤ ਦਾ ਉਸ ਜਾਮ ਪਿਲਾਇਆ। ਵੈਰੀ ਮੋਹਰੇ ਝੁਕਣਾ ਨਹੀਂ, ਵੈਰੀ ਮੋਹਰੇ ਝੁਕਣਾ ਨਹੀਂ, ਖੰਡੇ ਉੱਤੇ ਤੁਰ ਕੇ ਵੀ ਕਦੇ ਰੁਕਣਾ ਨਹੀਂ। ਵੈਰੀ ਮੋਹਰੇ ਝੁਕਣਾ ਨਹੀਂ, ਖੰਡੇ ਉੱਤੇ ਤੁਰ ਕੇ ਵੀ ਕਦੇ ਰੁਕਣਾ ਨਹੀਂ। ਆਖ ਗੁਰਾਂ ਨੇ ਚਿੜੀਆਂ ਸੰਗ ਸੀ ਬਾਜ ਲੜਾਇਆ, ਹੰਕਾਰ ਜ਼ਾਲਿਮ ਦਾ ਕੀਤਾ ਲੀਰੋ ਲੀਰ। ਓ ਮੇਰਾ ਸਤਿਗੁਰ, ਓ ਮੇਰਾ ਮੁਰਸ਼ਦ, ਓ ਮੇਰਾ ਉੱਚ ਦਾ ਪੀਰ। ਝੂਠੀਆਂ ਕਸਮਾਂ ਖਾ ਗਏ ਪਾਪੀ, ਝੂਠੀਆਂ ਕਸਮਾਂ ਖਾ ਗਏ ਪਾਪੀ, ਖਾਲੀ ਕਿਲਾ ਕਰਾ ਗਏ ਪਾਪੀ। ਝੂਠੀਆਂ ਕਸਮਾਂ ਖਾ ਗਏ ਪਾਪੀ, ਖਾਲੀ ਕਿਲਾ ਕਰਾ ਗਏ ਪਾਪੀ। ਮਖਮਲ ਉੱਤੇ ਸੋਵਣ ਵਾਲੇ ਤੁਰ ਪਏ ਛੱਡ ਸਭ ਅੱਧੀ ਰਾਤੀ। ਸਰਸਾ ਨੇ ਸੀ ਕਹਿਰ ਕਮਾਇਆ, ਸਰਸਾ ਨੇ ਸੀ ਕਹਿਰ ਕਮਾਇਆ, ਗੰਗੂ ਨੇ ਵੀ ਰੰਗ ਵਟਾਇਆ। 7 ਸਾਲਾਂ ਦਾ ਫਤਿਹ ਉਦੋਂ ਸੀ, 7 ਸਾਲਾਂ ਦਾ ਫਤਿਹ ਉਦੋਂ ਸੀ, 9 ਸਾਲਾਂ ਦੇ ਵੀਰ ਜੋਰਾਵਰ ਨਾਲ। ਈਨ ਨਾ ਮੰਨੀ ਲਾਲਾਂ ਨੇ, ਈਨ ਨਾ ਮੰਨੀ ਲਾਲਾਂ ਨੇ, ਜਦ ਕੰਬਿਆ ਧਰਤ ਪਤਾਲ। ਸੋ ਨਿਹਾਲ ਖਾਲਸਾ। ਲਹੂ ਪੀਣੀ ਬਣੀ ਕੰਧ ਸਰਹੰਦ ਵਾਲੀ, ਲਹੂ ਪੀਣੀ ਬਣੀ ਕੰਧ ਸਰਹੰਦ ਵਾਲੀ, ਜੋੜੀ ਲਾਲਾਂ ਦੀ ਲੁਕੋ ਗਈ ਸੂਰਜ ਤੇ ਚੰਦ ਵਾਲੀ। ਲਹੂ ਪੀਣੀ ਬਣੀ ਕੰਧ ਸਰਹੰਦ ਵਾਲੀ, ਜੋੜੀ ਲਾਲਾਂ ਦੀ ਲੁਕੋ ਗਈ ਸੂਰਜ ਤੇ ਚੰਦ ਵਾਲੀ। ਠੰਡੇ ਬੁਰਜ ਦਾ ਨਾਮ ਮਾਤਾ ਗੁਜਰ ਕੌਰ ਦੇ ਨਾਂ ਨਾਲ ਦਰਜ ਹੋਇਆ, ਸਾਰੀ ਕਾਇਨਾਤ ਤੇ ਸਾਰਾ ਜਹਾਨ ਰੋਇਆ।
ਕੱਚੀ ਗੜੀ ਨੇ ਲਿਆ ਇਮਤਿਹਾਨ ਭਾਰੀ, ਕੱਚੀ ਗੜੀ ਨੇ ਲਿਆ ਇਮਤਿਹਾਨ ਭਾਰੀ, ਪਿਤਾ ਦਸ਼ਮੇਸ਼ ਨਾਲ ਸੀ ਗਿਣਵੇਂ ਸਿੰਘ 40। ਸ਼ਹੀਦ ਹੋਏ ਸੀ ਛਾਤੀਆਂ ਤੇ ਵਾਰ ਖਾ ਕੇ, ਪਿੱਠ ਵਿਖਾ ਕੇ ਨਹੀਂ ਸੀ ਕਿਸੇ ਜਿੰਦ ਹਾਰੀ। ਕੱਚੀ ਗੜੀ ਨੇ ਲਿਆ ਇਮਤਿਹਾਨ ਭਾਰੀ, ਪਿਤਾ ਦਸ਼ਮੇਸ਼ ਨਾਲ ਸੀ ਗਿਣਵੇਂ ਸਿੰਘ 40। ਸ਼ਹੀਦ ਹੋਏ ਸੀ ਛਾਤੀਆਂ ਤੇ ਵਾਰ ਖਾ ਕੇ, ਨਹੀਂ ਉਹ ਪਿੱਠ ਦਿਖਾ ਕੇ ਕਿਸੇ ਨੇ ਜਿੰਦ ਹਾਰੀ। ਪੁੱਤ ਅਜੀਤ ਨੇ ਸੀ ਹੱਥ ਆਣ ਜੋੜੇ, ਪੁੱਤ ਅਜੀਤ ਨੇ ਸੀ ਹੱਥ ਆਣ ਜੋੜੇ, ਪਿਤਾ ਦਸ਼ਮੇਸ਼ ਵਰਗਾ ਉਹਨੂੰ ਕਿੰਜ ਮੋੜੇ। ਅੱਖਾਂ ਮੋਹਰੇ ਸੀ ਲਾਲ ਵਿਆਹੁਣ ਵਾਲਾ, ਬਟਨੇ ਮਲ ਮਲ ਸਿਹਰੇ ਸਜਾਉਣ ਵਾਲਾ। ਮੈਂ ਵੀ ਪੁੱਤ ਹਾਂ ਪਿਤਾ ਦਸ਼ਮੇਸ਼ ਜੀ ਦਾ, ਮੈਂ ਵੀ ਪੁੱਤ ਹਾਂ ਪਿਤਾ ਦਸ਼ਮੇਸ਼ ਜੀ ਦਾ, ਨਹੀਂ ਭੱਜ ਕੇ ਪਿੱਠ ਵਿਖਾਉਣ ਵਾਲਾ। ਪਿਤਾ ਤਾਜ ਸ਼ਹੀਦੀ ਦਾ ਸਿਰ ਤੇ ਸਜਾ ਦਿੱਤਾ, ਜੈਕਾਰਿਆਂ ਨਾਲ ਪੁੱਤ ਵਿਦਾ ਕੀਤਾ। ਸੋ ਨਿਹਾਲ। ਹੁਣ ਇੱਕੋ ਬਚਿਆ ਸੀ ਲਾਲ, ਹੁਣ ਇੱਕੋ ਬਚਿਆ ਸੀ ਲਾਲ, ਜਿਹਦਾ ਨਾਂ ਸੀ ਜੁਝਾਰ। ਉਹ ਵੀ ਕਿੰਜ ਪਿੱਛੇ ਰਹਿੰਦਾ, ਵੀਰਿਆਂ ਦਾ ਵਿਛੋੜਾ ਉਹ ਕਿੰਜ ਸਹਿੰਦਾ। ਆਪਣਾ ਆਪਾ ਵਾਰ ਗਏ ਹੋ, ਆਪਣਾ ਆਪਾ ਵਾਰ ਗਏ ਹੋ, ਸਿੱਖ ਕੌਮ ਨੂੰ ਤਾਰ ਗਏ ਹੋ। ਓ ਮੇਰੇ ਕਲਗੀਆਂ ਵਾਲੇ, ਓ ਮੇਰੇ ਵਾਜਾਂ ਵਾਲੇ, ਓ ਮੇਰੇ ਸੰਤ ਸਿਪਾਹੀ, ਹੋਰ ਸ਼ਬਦ ਮੈਂ ਕਿੱਥੋਂ ਘੜ ਲਿਆਵਾਂ? ਉਸ ਵਾਜਾਂ ਵਾਲੇ ਦੇ ਗੁਣ ਗਾਵਾਂ, ਉਸ ਵਾਜਾਂ ਵਾਲੇ ਦੇ ਗੁਣ ਗਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।